ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਇੱਥੇ ਹੋਇਆ। ਜਲੰਧਰ ਪੁਲਿਸ ਪ੍ਰਸ਼ਾਸਨ ਤੇ ਜਿਹੜੇ ਬੜੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸੜਕ ਦੇ ਉੱਪਰ ਜਿਹੜੀ ਵਿਚਾਰੇ ਨੇ ਰੇੜੀ ਫੜੀ ਲਗਾਈ ਹੋਈ ਹੈ, ਸਮਾਨ ਜਿਹੜਾ ਲਗਾਇਆ ਹੋਇਆ। ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸਮਾਨ ਜਿਹੜਾ ਸਾਰਾ ਹੀ ਇੱਥੇ ਖਿਲਰਿਆ ਹੋਇਆ ਬੰਦੇ ਦਾ। ਦੱਸਿਆ ਜਾ ਰਿਹਾ ਕਿ ਦਾਤ ਵਗੈਰਾ ਜਿਹੜਾ ਬੰਦੇ ਲੈ ਕੇ ਆਏ ਨੇ, ਕਿਰਪਾਨਾਂ, ਔਰ ਉਸ ਦੇ ਨਾਲ ਦੇਖੋ ਸਾਰਾ ਹੀ ਅੱਡਾ ਸਮਾਨ ਫਰੂਟ ਲੱਗਾ ਹੋਇਆ ਬੰਦੇ ਦਾ ਖਿਲਾਰ ਦਿੱਤਾ ਗਿਆ ਇੱਥੇ। ਆਦਰਸ਼ ਨਗਰ ਜਿਹੜਾ ਰੋਡ ਹੈ, ਉੱਥੇ ਜਿਹੜੀ ਇਹ ਵਾਰਦਾਤ ਹੋਈ ਹੈ। ਸੋ ਬੜੀ ਵੱਡੀ ਗੱਲ ਹੈ, ਕੁਛ ਹੀ ਦੂਰੀ ਤੇ ਇੱਥੇ ਚਹਿਲ ਪਹਿਲ ਹੁੰਦੀ ਹੈ, ਚਪਾਟੀ ਲੱਗਦੀ ਹੈ, ਆਸ-ਪਾਸ ਦੇ ਰੋਡ ਜਿਹੜੀ ਕਾਫੀ ਚੱਲਦੀ ਹੈ। ਇੱਥੇ ਆ ਕੇ ਜਿਹੜੀ ਵਾਰਦਾਤ ਬੰਦਿਆਂ ਵੱਲੋਂ ਕੀਤੀ ਗਈ। ਔਰ ਇਹ ਵਿਅਕਤੀ ਦੱਸਿਆ ਜਾ ਰਿਹਾ ਕਿ ਕੱਲ ਇਹਨਾਂ ਦੀ ਕੋਈ ਗੱਲ ਹੋਈ ਸੀਗੀ, ਉਸ ਤੋਂ ਬਾਅਦ ਬੈਕ ਵਗੈਰਾ ਕਰ ਰਿਹਾ ਸੀ ਆਟੋ ਨੂੰ, ਤਾਂ ਬਾਹਰੋਂ ਮੁੰਡੇ ਜਿਹੜੇ ਹੁਣ ਆਏ ਨੇ, ਲੈ ਕੇ ਆਏ ਨੇ, ਤਾਂ ਉਹਨਾਂ ਨੇ ਸਾਰਾ ਹੀ ਇਹਨਾਂ ਦਾ ਸਮਾਨ ਆ ਜਿਹੜਾ ਤੋੜ ਭੰਨ ਕਰਤਾ, ਜੋ ਇਹ ਵਿਅਕਤੀ ਇਲਜ਼ਾਮ ਲਗਾਉਂਦੇ ਆ। ਸੋ ਮੌਕੇ ਤੇ ਹੁਣ ਉਨੀ ਗੁੰਡਾਗਰਦੀ ਤੁਹਾਡੇ ਏਰੀਆ ਦੇ ਵਿੱਚ ਕਿਉਂ?
ਮੈਂ ਇੱਥੋਂ ਸ਼ਾਮੀ ਇਹਨਾਂ ਨੂੰ ਮਿਲ ਕੇ ਗਿਆ, ਮੈਂ ਕਿਹਾ ਮੈਨੂੰ ਬੰਦੇ ਦੱਸੋ। ਇਹ ਕਹਿੰਦੇ ਦੋ ਮੁੰਡੇ ਆਏ ਸੀ, ਸਾਨੂੰ ਉਂਗਲਾਂ ਇਸ਼ਾਰਾ ਕਰਕੇ ਇੱਦਾਂ ਚਲੇ ਗਏ।
ਸਰ ਦੇਖੋ, ਤੁਹਾਨੂੰ ਰਾਤ ਦੀ ਕੰਪਲੇਂਟ ਦਿੱਤੀ ਪਰਿਵਾਰ ਨੇ।
ਤੇ ਉਹਦਾ ਮੈਂ ਕਹਿੰਦਾ ਮੈਂ ਆਪ ਆਪ ਆ ਕੇ ਆਇਆ ਸਵੇਰੇ ਸਾਰਾ ਦਿਨ।
ਐਸਐਚਓ ਸਾਹਿਬ, ਤੁਸੀਂ ਆਏ ਰਾਤੀ, ਬਹੁਤ ਵਧੀਆ ਗੱਲ ਹੈ, ਤੁਸੀਂ ਹੋ ਗਏ, ਪਰ ਦੇਖੋ ਉਹਨਾਂ ਦਾ ਇੰਨਾ ਨੁਕਸਾਨ ਹੋ ਗਿਆ।
ਮੈਂ ਕਹਿੰਦਾ ਰਾਤ ਮੇਰਾ ਨਾਈਟ ਡੋਮੀਨੇਸ਼ਨ ਸੀਗਾ, ਰਾਤ ਨਾਈਟ ਡੋਮੀਨੇਸ਼ਨ ਕਰਕੇ ਸਵੇਰ ਦੀ ਫੇਰ 7 ਵਜੇ ਤੋਂ ਸਾਡੀ ਡਿਊਟੀ ਲੱਗੀ ਨਗਰ ਕੀਰਤਨ ਤੇ।
ਹੂੰ ਜੀ
ਨਗਰ ਕੀਰਤਨ ਡਿਊਟੀ ਕਰਕੇ ਫੇਰ ਮੈਂ ਇੱਥੋਂ ਇਹਨਾਂ ਕੋਲ ਮਿਲ ਕੇ ਜੇ ਗਿਆ।
ਜੀ।
ਮੈਂ ਕਿਹਾ ਦੱਸੋ ਮੈਨੂੰ ਕਿਹੜੇ ਬੰਦੇ ਆ, ਤੇ ਕਹਿੰਦੇ ਇਦਾਂ ਨਹੀਂ ਸਾਨੂੰ ਪਤਾ, ਉਦਾਂ ਇੱਥੋਂ ਲੰਘ ਕੇ ਗਏ ਮੁੰਡੇ ਦੋ, ਸਾਨੂੰ ਇਸ਼ਾਰੇ ਜੇ ਕਰਦੇ। ਮੈਂ ਕਿਹਾ।